ਦੋਸਤੋ, ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ 100 ਅਕਲਮੰਦ ਲੋਕਾਂ ਦੇ ਮਰਨ ਨਾਲ ਇੰਨਾ ਨੁਕਸਾਨ ਨਹੀਂ ਹੁੰਦਾ ਜਿੰਨਾ ਨੁਕਸਾਨ ਇੱਕ ਮੂਰਖ ਇਨਸਾਨ ਦੇ ਲੀਡਰ ਬਣਨ ਨਾਲ ਹੋ ਜਾਂਦਾ ਹੈ। ਅੱਜ ਦੀ ਇਹ ਕਹਾਣੀ ਸਿਰਫ ਕਹਾਣੀ ਨਹੀਂ ਹੈ, ਬਲਕਿ ਇੱਕ ਕੜਵੀ ਹਕੀਕਤ ਵੀ ਹੈ। ਇਹ ਕਹਾਣੀ ਤੁਹਾਨੂੰ ਹਸਾਏਗੀ ਵੀ, ਹੈਰਾਨ ਵੀ ਕਰੇਗੀ ਅਤੇ ਸਭ ਤੋਂ ਵੱਧ ਜ਼ਿੰਦਗੀ ਦੀ ਇੱਕ ਬਹੁਤ ਵੱਡੀ ਸਿੱਖਿਆ ਵੀ ਦੇ ਕੇ ਜਾਵੇਗੀ। ਸੋ ਜੁੜੇ ਰਹੋ ਅੰਤ ਤੱਕ। ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਪੁਰਾਣੇ ਘਰ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ। ਉਸ ਦਾ ਮਕਾਨ ਇੰਨਾ ਪੁਰਾਣਾ ਹੋ ਚੁੱਕਿਆ ਸੀ ਕਿ ਉਸ ਗਰੀਬ ਆਦਮੀ ਨੂੰ ਡਰ ਸੀ ਕਿ ਇਹ ਮਕਾਨ ਕਿਸੇ ਵੀ ਸਮੇਂ ਡਿੱਗ ਸਕਦਾ ਹੈ। ਉਸ ਗਰੀਬ ਆਦਮੀ ਨੂੰ ਹੁਣ ਨਵਾਂ ਘਰ ਬਣਾਉਣ ਦੀ ਚਿੰਤਾ ਲੱਗ ਗਈ ਸੀ। ਬਾਲ ਬੱਚਿਆਂ ਦਾ ਢਿੱਡ ਕੱਟ ਕੇ ਅਤੇ ਲੋਕਾਂ ਤੋਂ ਕਰਜ਼ਾ ਉਧਾਰ ਲੈ ਕੇ ਉਸਨੇ ਘਰ ਬਣਵਾਉਣਾ ਸ਼ੁਰੂ ਕੀਤਾ। ਕੰਧਾਂ ਖੜੀਆਂ ਹੋ ਗਈਆਂ, ਦਰਵਾਜ਼ੇ ਬਣ ਗਏ, ਲੇਕਿਨ ਛੱਤ ਪਾਉਣ ਸਮੇਂ ਤੱਕ ਉਸ ਗਰੀਬ ਕੋਲ ਪੈਸੇ ਖਤਮ ਹੋ ਗਏ। ਇਸ ਲਈ ਉਸਨੇ ਛੱਤ ਪਾਉਣ ਦੀ ਬਜਾਏ ਟਾਟ ਵਿਛਾ ਕੇ ਉੱਪਰ ਮਿੱਟੀ ਪਾ ਦਿੱਤੀ ਅਤੇ ਆਪਣੀ ਪਤਨੀ ਤੇ ਬੱਚਿਆਂ ਸਮੇਤ ਨਵੇਂ ਘਰ ਵਿੱਚ ਰਹਿਣ ਲੱਗਿਆ। ਉਸਨੇ ਸੋਚਿਆ ਕਿ ਬਰਸਾਤ ਸ਼ੁਰੂ ਹੋਣ ਤੱਕ ਨਵੀਂ ਛੱਤ ਪਾ ਲਵਾਂਗਾ। ਉਸ ਗਰੀਬ ਦੇ ਪਿੰਡ ਵਿੱਚ ਇੱਕ ਚੋਰ ਰਹਿੰਦਾ ਸੀ। ਗਰੀਬ ਆਦਮੀ ਦਾ ਨਵਾਂ ਮਕਾਨ ਦੇਖ ਕੇ ਉਸਨੇ ਸੋਚਿਆ ਕਿ ਸ਼ਾਇਦ ਇਹ ਗਰੀਬ ਹੁਣ ਦੌਲਤਮੰਦ ਹੋ ਗਿਆ ਹੈ, ਉਸ ਦੇ ਘਰੋਂ ਮੈਨੂੰ ਚੰਗਾ ਮਾਲ ਮਿਲ ਸਕਦਾ ਹੈ। ਫਿਰ ਇੱਕ ਰਾਤ ਜਦੋਂ ਸਾਰੇ ਸੌਂ ਰਹੇ ਸਨ, ਉਹ ਚੋਰ ਉਸ ਗਰੀਬ ਆਦਮੀ ਦੀ ਘਰ ਦੀ ਛੱਤ ਉੱਪਰ ਚੜ੍ਹ ਗਿਆ। ਪਰ ਉਹ ਹਲੇ ਛੱਤ ਉੱਪਰ ਇੱਕ ਦੋ ਕਦਮ ਹੀ ਚੱਲਿਆ ਸੀ ਕਿ ਟਾਟ ਫਟ ਗਿਆ। ਉਹ ਧੜੰਮ ਦੇਣੇ ਥੱਲੇ ਸੌਂ ਰਹੇ ਮਕਾਨ ਮਾਲਕ ਦੇ ਉੱਪਰ ਆ ਡਿੱਗਿਆ। ਗਰੀਬ ਵਿਚਾਰਾ ਬੜਬੜਾ ਕੇ ਉੱਠਿਆ ਅਤੇ ਚੋਰ ਨੂੰ ਫੜਨ ਦੀ ਕੋਸ਼ਿਸ਼ ਕਰਨ ਲੱਗਿਆ, ਲੇਕਿਨ ਕਮਰੇ ਵਿੱਚ ਹਨੇਰਾ ਸੀ, ਇਸ ਲਈ ਉਸ ਦਾ ਫਾਇਦਾ ਚੁੱਕ ਕੇ ਚੋਰ ਭੱਜ ਨਿਕਲਿਆ। ਹੁਣ ਚੋਰ ਤਾਂ ਭੱਜ ਗਿਆ ਸੀ, ਪਰ ਉਸ ਨੂੰ ਮਕਾਨ ਮਾਲਕ ਉੱਪਰ ਬਹੁਤ ਗੁੱਸਾ ਆਇਆ ਕਿ ਉਸਨੇ ਇਸ ਤਰ੍ਹਾਂ ਦੀ ਨਕਲੀ ਛੱਤ ਕਿਉਂ ਬਣਾਈ। ਇਸ ਲਈ ਉਹ ਅਗਲੇ ਹੀ ਦਿਨ ਆਪਣੀ ਫਰਿਆਦ ਲੈ ਕੇ ਬਾਦਸ਼ਾਹ ਦੇ ਕੋਲ ਜਾ ਪਹੁੰਚਿਆ ਅਤੇ ਬੋਲਿਆ, ਹੇ ਬਾਦਸ਼ਾਹ, ਮੈਂ ਇੱਕ ਘਰ ਵਿੱਚ ਚੋਰੀ ਕਰਨੀ ਚਾਹੀ, ਪਰ ਉਸ ਮਕਾਨ ਦੀ ਛੱਤ ਜਗ੍ਹਾ ਟਾਟ ਵਿਛੇ ਹੋਏ ਸਨ, ਜਿਸ ਕਰਕੇ ਮੈਂ ਥੱਲੇ ਡਿੱਗ ਪਿਆ ਅਤੇ ਮੇਰੀਆਂ ਲੱਤਾਂ ਟੁੱਟਦੀਆਂ ਟੁੱਟਦੀਆਂ ਬਚੀਆਂ ਹਨ। ਮੈਨੂੰ ਇਨਸਾਫ ਚਾਹੀਦਾ ਹੈ। ਤੁਸੀਂ ਉਸ ਮਕਾਨ ਮਾਲਕ ਨੂੰ ਸਜ਼ਾ ਦੇਵੋ ਜਿਸ ਨੇ ਇਹ ਨਕਲੀ ਛੱਤ ਬਣਵਾਈ ਹੈ। ਬਾਦਸ਼ਾਹ ਨੇ ਫੌਰਨ ਹੁਕਮ ਕੀਤਾ ਕਿ ਮਕਾਨ ਮਾਲਕ ਨੂੰ ਫੜ ਕੇ ਮੇਰੇ ਕੋਲ ਲੈ ਕੇ ਆਓ। ਜਦੋਂ ਮਕਾਨ ਮਾਲਕ ਗਰੀਬ ਆਦਮੀ ਆਇਆ ਤਾਂ ਉਸ ਨੂੰ ਪੁੱਛਿਆ ਗਿਆ, ਕੀ ਇਹ ਸੱਚ ਹੈ ਕਿ ਇਹ ਆਦਮੀ ਕੱਲ੍ਹ ਰਾਤ ਤੇਰੇ ਘਰ ਦੀ ਛੱਤ ਉੱਪਰੋਂ ਥੱਲੇ ਡਿੱਗ ਪਿਆ ਸੀ?
ਗਰੀਬ ਆਦਮੀ ਬੋਲਿਆ, ਜੀ ਹਾਂ ਹਜ਼ੂਰ, ਇਹ ਬਿਲਕੁਲ ਸੱਚ ਹੈ। ਇਹ ਤਾਂ ਇਸ ਦੀ ਕਿਸਮਤ ਚੰਗੀ ਸੀ ਕਿ ਇਹ ਮੇਰੇ ਉੱਪਰ ਡਿੱਗ ਪਿਆ, ਨਹੀਂ ਤਾਂ ਇਸ ਦੀਆਂ ਲੱਤਾਂ ਜ਼ਰੂਰ ਟੁੱਟ ਜਾਂਦੀਆਂ। ਰਾਜਾ ਬੋਲਿਆ, ਅਗਰ ਇਹ ਸੱਚ ਹੈ ਤਾਂ ਮੈਂ ਤੈਨੂੰ ਮੌਤ ਦੀ ਸਜ਼ਾ ਸੁਣਾਉਂਦਾ ਹਾਂ। ਜਲਾਦ ਨੂੰ ਬੁਲਾ ਕੇ ਕਿਹਾ ਗਿਆ ਕਿ ਇਸ ਨੂੰ ਫਾਂਸੀ ਉੱਪਰ ਚੜ੍ਹਾ ਦੇਵੋ। ਗਰੀਬ ਮਕਾਨ ਮਾਲਕ ਰਾਜੇ ਦੇ ਕਦਮਾਂ ਵਿੱਚ ਡਿੱਗ ਪਿਆ ਅਤੇ ਬੋਲਿਆ, ਮੈਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਹੈ? ਅਖੀਰ ਸਜ਼ਾ ਤਾਂ ਚੋਰ ਨੂੰ ਦਿੱਤੀ ਜਾਣੀ ਚਾਹੀਦੀ ਹੈ। ਬਾਦਸ਼ਾਹ ਬੋਲਿਆ, ਚੁੱਪ ਹੋ ਜਾਓ, ਅਖੀਰ ਤੇਰੀ ਜੁਰਤ ਕਿਵੇਂ ਹੋਈ ਮੈਨੂੰ ਸਲਾਹ ਦੇਣ ਦੀ? ਗਰੀਬ ਮਕਾਨ ਮਾਲਕ ਨੇ ਦੇਖਿਆ ਕਿ ਇਸ ਤਰ੍ਹਾਂ ਹੁਣ ਮੈਨੂੰ ਬਾਦਸ਼ਾਹ ਤੋਂ ਕੋਈ ਇਨਸਾਫ ਦੀ ਉਮੀਦ ਨਹੀਂ ਜਾਪਦੀ, ਇਸ ਲਈ ਮੈਨੂੰ ਦੂਸਰਾ ਰਸਤਾ ਅਪਣਾਉਣਾ ਚਾਹੀਦਾ ਹੈ। ਫਿਰ ਉਹ ਬਾਦਸ਼ਾਹ ਨੂੰ ਬੋਲਿਆ, ਬਾਦਸ਼ਾਹ ਸਲਾਮਤ, ਮੇਰਾ ਕੋਈ ਕਸੂਰ ਨਹੀਂ ਹੈ। ਟਾਟ ਤਾਂ ਰਾਜ ਮਿਸਤਰੀ ਨੇ ਵਿਛਾਇਆ ਹੈ, ਸਾਰਾ ਕਸੂਰ ਉਸ ਦਾ ਹੀ ਹੈ। ਉਸਨੇ ਖਰਾਬ ਟਾਟ ਕਿਉਂ ਵਿਛਾਇਆ? ਤਾਂ ਰਾਜੇ ਨੇ ਹੁਕਮ ਕੀਤਾ ਕਿ ਇਸ ਗਰੀਬ ਨੂੰ ਰਿਹਾ ਕਰ ਦਿੱਤਾ ਜਾਵੇ ਅਤੇ ਰਾਜ ਮਿਸਤਰੀ ਨੂੰ ਬੁਲਾ ਕੇ ਫਾਂਸੀ ਤੇ ਲਟਕਾਇਆ ਜਾਵੇ ਕਿ ਉਸਨੇ ਖਰਾਬ ਟਾਟ ਕਿਉਂ ਵਿਛਾਇਆ। ਬਾਦਸ਼ਾਹ ਦੇ ਸਿਪਾਹੀ ਫੌਰਨ ਜਾ ਕੇ ਰਾਜ ਮਿਸਤਰੀ ਨੂੰ ਫੜ ਕੇ ਲੈ ਕੇ ਆਏ। ਜਦੋਂ ਉਸ ਨੂੰ ਫਾਂਸੀ ਦੇ ਫੰਦੇ ਦੇ ਥੱਲੇ ਖੜ੍ਹਾ ਕੀਤਾ ਗਿਆ ਤਾਂ ਉਸਨੇ ਕਿਹਾ ਕਿ ਮੈਨੂੰ ਬਾਦਸ਼ਾਹ ਨੂੰ ਕੁਝ ਅਰਜ਼ ਕਰਨਾ ਹੈ। ਬਾਦਸ਼ਾਹ ਨੇ ਇਜਾਜ਼ਤ ਦਿੱਤੀ ਤਾਂ ਉਸਨੇ ਕਿਹਾ, ਬਾਦਸ਼ਾਹ ਆਲਮ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ। ਸਾਰਾ ਕਸੂਰ ਤਾਂ ਉਸ ਆਦਮੀ ਦਾ ਹੈ ਜਿਸਨੇ ਇਹ ਟਾਟ ਬਣਾਏ ਹਨ। ਅਗਰ ਉਸਨੇ ਟਾਟ ਪੱਕੇ ਅਤੇ ਮਜ਼ਬੂਤ ਬਣਾਏ ਹੁੰਦੇ ਤਾਂ ਉਹਨਾਂ ਉੱਪਰ ਕੋਈ ਵੀ ਚੱਲਦਾ ਤਾਂ ਵੀ ਉਹ ਟੁੱਟਦੇ ਨਾ। ਬਾਦਸ਼ਾਹ ਦੇ ਹੁਕਮ ਨਾਲ ਮਿਸਤਰੀ ਨੂੰ ਰਿਹਾ ਕਰ ਦਿੱਤਾ ਗਿਆ ਅਤੇ ਟਾਟ ਬਣਾਉਣ ਵਾਲੇ ਆਦਮੀ ਨੂੰ ਫੜ ਕੇ ਲਿਆਂਦਾ ਗਿਆ ਅਤੇ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ। ਬਾਦਸ਼ਾਹ ਨੇ ਉਸ ਆਦਮੀ ਨੂੰ ਪੁੱਛਿਆ ਕਿ ਇਹ ਟਾਟ ਤੂੰ ਬਣਾਏ ਹਨ? ਉਹ ਆਦਮੀ ਬੋਲਿਆ, ਜੀ ਹਾਂ ਹਜ਼ੂਰ, ਇਹ ਟਾਟ ਮੈਂ ਬਣਾਏ ਹਨ। ਬਾਦਸ਼ਾਹ ਨੇ ਗਰਜ ਕੇ ਕਿਹਾ, ਫਿਰ ਤਾਂ ਤੇਰਾ ਹੀ ਸਾਰਾ ਕਸੂਰ ਹੈ, ਇਸ ਨੂੰ ਫਾਂਸੀ ਤੇ ਲਟਕਾਇਆ ਜਾਵੇ। ਬਾਦਸ਼ਾਹ ਨੇ ਸਿਪਾਹੀਆਂ ਨੂੰ ਹੁਕਮ ਕੀਤਾ। ਟਾਟ ਬਣਾਉਣ ਵਾਲਾ ਆਦਮੀ ਬੋਲਿਆ, ਬਾਦਸ਼ਾਹ ਸਲਾਮਤ, ਮੈਂ ਤੁਹਾਡੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਚਾਹੁੰਦਾ ਹਾਂ। ਗੱਲ ਇਹ ਹੈ ਕਿ ਮੇਰੇ ਬਣਾਏ ਹੋਏ ਟਾਟ ਹਮੇਸ਼ਾ ਬਹੁਤ ਪੱਕੇ ਹੋਇਆ ਕਰਦੇ ਸਨ, ਲੇਕਿਨ ਜਿਸ ਸਮੇਂ ਮੈਂ ਇਹ ਟਾਟ ਬਣਾ ਰਿਹਾ ਸੀ, ਉਸੇ ਸਮੇਂ ਮੇਰੇ ਪੜੋਸੀ ਨੇ, ਜਿਸ ਨੂੰ ਕਬੂਤਰ ਉਡਾਉਣ ਦਾ ਸ਼ੌਂਕ ਸੀ, ਉਸਨੇ ਆਪਣੇ ਕਬੂਤਰ ਉਡਾ ਦਿੱਤੇ। ਉਹ ਆਸਮਾਨ ਵਿੱਚ ਉੱਡ ਰਹੇ ਸਨ, ਕਲਾਬਾਜ਼ੀਆਂ ਖਾ ਰਹੇ ਸਨ। ਮੈਂ ਉਹਨਾਂ ਦਾ ਤਮਾਸ਼ਾ ਦੇਖਣ ਲੱਗ ਗਿਆ ਸੀ। ਉਸ ਦਾ ਅਸਰ ਮੇਰੇ ਕੰਮ ਉੱਪਰ ਪਿਆ, ਜਿਸ ਵਜ੍ਹਾ ਕਰਕੇ ਮੇਰੇ ਟਾਟ ਕਮਜ਼ੋਰ ਬਣੇ। ਕਸੂਰ ਮੇਰਾ ਨਹੀਂ, ਬਲਕਿ ਉਸ ਕਬੂਤਰਬਾਜ਼ ਦਾ ਹੈ।
ਹੁਣ ਬਾਦਸ਼ਾਹ ਦੇ ਹੁਕਮ ਤੇ ਟਾਟ ਬਣਾਉਣ ਵਾਲੇ ਆਦਮੀ ਨੂੰ ਛੱਡ ਕੇ ਕਬੂਤਰਬਾਜ਼ ਨੂੰ ਫੜ ਕੇ ਲਿਆਂਦਾ ਗਿਆ। ਉਸ ਨੂੰ ਵੀ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਕਬੂਤਰਬਾਜ਼ ਨੇ ਕਿਹਾ, ਹਜ਼ੂਰ, ਇਹ ਸਹੀ ਹੈ ਕਿ ਮੈਨੂੰ ਕਬੂਤਰ ਉਡਾ ਕੇ ਉਹਨਾਂ ਦਾ ਤਮਾਸ਼ਾ ਦੇਖਣ ਦਾ ਸ਼ੌਂਕ ਹੈ, ਲੇਕਿਨ ਇਸ ਵਿੱਚ ਬੁਰਾਈ ਕੀ ਹੈ? ਅਗਰ ਤੁਸੀਂ ਮੈਨੂੰ ਫਾਂਸੀ ਉੱਪਰ ਚੜ੍ਹਾ ਦਵੋਗੇ ਤਾਂ ਇਸ ਨਾਲ ਕਿਸੇ ਦਾ ਭਲਾ ਨਹੀਂ ਹੋਵੇਗਾ। ਕਿਸੇ ਬੇਗੁਨਾਹ ਆਦਮੀ ਦੀ ਜਾਨ ਲੈਣ ਨਾਲੋਂ ਕਈ ਗੁਣਾ ਬਿਹਤਰ ਹੈ ਕਿ ਤੁਸੀਂ ਕਿਸੇ ਚੋਰ ਨੂੰ ਕਤਲ ਕਰਵਾ ਦਵੋ। ਇਸ ਨਾਲ ਲੋਕ ਚੈਨ ਅਤੇ ਸ਼ਾਂਤੀ ਨਾਲ ਜ਼ਿੰਦਗੀ ਬਸਰ ਕਰਨ ਲੱਗਣਗੇ। ਬਾਦਸ਼ਾਹ ਬੋਲਿਆ, ਹਾਂ ਠੀਕ ਹੈ, ਸਾਰਾ ਕਸੂਰ ਚੋਰ ਦਾ ਹੀ ਹੈ। ਉਸਨੇ ਹੁਕਮ ਕੀਤਾ ਕਿ ਚੋਰ ਨੂੰ ਫੜ ਕੇ ਲਿਆਂਦਾ ਜਾਵੇ ਅਤੇ ਫਾਂਸੀ ਤੇ ਲਟਕਾਇਆ ਜਾਵੇ। ਸਿਪਾਹੀ ਫੌਰਨ ਚੋਰ ਨੂੰ ਫੜ ਕੇ ਲੈ ਕੇ ਆਏ ਅਤੇ ਉਸ ਨੂੰ ਫਾਂਸੀ ਦੇ ਫੰਦੇ ਥੱਲੇ ਖੜ੍ਹਾ ਕਰ ਦਿੱਤਾ ਗਿਆ। ਲੇਕਿਨ ਪਤਾ ਚੱਲਿਆ ਕਿ ਚੋਰ ਦਾ ਕੱਦ ਜ਼ਰੂਰਤ ਤੋਂ ਜ਼ਿਆਦਾ ਉੱਚਾ ਹੈ, ਉਸ ਦੇ ਪੈਰ ਜ਼ਮੀਨ ਤੋਂ ਉੱਪਰ ਨਹੀਂ ਉੱਠ ਰਹੇ। ਬਾਦਸ਼ਾਹ ਨੂੰ ਇਸ ਦੀ ਖਬਰ ਦਿੱਤੀ ਗਈ। ਬਾਦਸ਼ਾਹ ਬੋਲਿਆ, ਮੂਰਖ ਕਿਸੇ ਥਾਂ ਦੇ, ਐਨੀ ਛੋਟੀ ਜਿਹੀ ਗੱਲ ਵੀ ਮੇਰੇ ਕੋਲੋਂ ਆ ਕੇ ਪੁੱਛ ਰਹੇ ਹੋ। ਚੋਰ ਦਾ ਕੱਦ ਅਗਰ ਉੱਚਾ ਹੈ ਤਾਂ ਉਸ ਦੀ ਜਗ੍ਹਾ ਕਿਸੇ ਅਜਿਹੇ ਆਦਮੀ ਨੂੰ ਫੜ ਕੇ ਕਿਉਂ ਨਹੀਂ ਲਿਆਉਂਦੇ ਜਿਸ ਦਾ ਕੱਦ ਥੋੜ੍ਹਾ ਘੱਟ ਉੱਚਾ ਹੋਵੇ? ਐਨੀ ਛੋਟੀ ਜਿਹੀ ਗੱਲ ਵੀ ਤੁਹਾਨੂੰ ਸਮਝ ਨਹੀਂ ਆਉਂਦੀ। ਜਲਾਦ ਛੇਤੀ ਦੇਣੇ ਭੱਜ ਕੇ ਪਾਸ ਦੇ ਚੌਰਾਹੇ ਕੋਲ ਗਿਆ। ਇੱਕ ਛੋਟੇ ਜਿਹੇ ਕੱਦ ਦਾ ਆਦਮੀ ਆਟੇ ਦਾ ਬੋਰਾ ਆਪਣੀ ਪਿੱਠ ਉੱਪਰ ਲੱਦ ਕੇ ਲਿਜਾ ਰਿਹਾ ਸੀ। ਜਲਾਦਾਂ ਨੇ ਉਸ ਨੂੰ ਫੜ ਕੇ ਲਿਆਂਦਾ ਅਤੇ ਫਾਂਸੀ ਦੇ ਫੰਦੇ ਥੱਲੇ ਲਿਆ ਕੇ ਖੜ੍ਹਾ ਕਰ ਦਿੱਤਾ। ਉਹ ਛੋਟੇ ਕੱਦ ਦਾ ਆਦਮੀ ਚੀਖ ਰਿਹਾ ਸੀ ਕਿ ਮੇਰਾ ਕੀ ਕਸੂਰ ਹੈ, ਮੈਨੂੰ ਕਿਉਂ ਫਾਂਸੀ ਤੇ ਲਟਕਾਇਆ ਜਾ ਰਿਹਾ ਹੈ? ਐਨੇ ਵਿੱਚ ਖੁਦ ਬਾਦਸ਼ਾਹ ਤਮਾਸ਼ਾ ਦੇਖਣ ਆ ਪਹੁੰਚਿਆ। ਉਹ ਆਦਮੀ ਬਾਦਸ਼ਾਹ ਨੂੰ ਗਿੜਗਿੜਾ ਕੇ ਕਹਿਣ ਲੱਗਿਆ, ਹਜ਼ੂਰ, ਮੈਂ ਗਰੀਬ ਆਦਮੀ ਹਾਂ, ਪਹਾੜਾਂ ਤੋਂ ਲੱਕੜਾਂ ਲਿਆ ਕੇ ਵੇਚਦਾ ਹਾਂ ਅਤੇ ਲੋਕਾਂ ਦਾ ਸਮਾਨ ਢੋਂਦਾ ਹਾਂ। ਇਸ ਤਰ੍ਹਾਂ ਮੈਂ ਆਪਣੇ ਪਰਿਵਾਰ ਦਾ ਪੇਟ ਭਰਦਾ ਹਾਂ। ਅਖੀਰ ਮੈਂ ਕਿਹੜਾ ਗੁਨਾਹ ਕੀਤਾ ਹੈ ਜਿਸ ਕਰਕੇ ਮੈਨੂੰ ਫਾਂਸੀ ਦਿੱਤੀ ਜਾ ਰਹੀ ਹੈ? ਬਾਦਸ਼ਾਹ ਬੋਲਿਆ, ਮੈਨੂੰ ਕੀ ਪਤਾ ਤੇਰਾ ਕਸੂਰ ਹੈ ਜਾਂ ਨਹੀਂ, ਬਸ ਕਿਸੇ ਆਦਮੀ ਨੂੰ ਫਾਂਸੀ ਤੇ ਚੜ੍ਹਾਉਣਾ ਹੈ। ਮੈਂ ਇੱਕ ਚੋਰ ਨੂੰ ਫਾਂਸੀ ਤੇ ਲਟਕਾਉਣਾ ਚਾਹੁੰਦਾ ਸੀ, ਪਰ ਪਤਾ ਚੱਲਿਆ ਕਿ ਉਸ ਦਾ ਕੱਦ ਕੁਝ ਜ਼ਿਆਦਾ ਹੀ ਉੱਚਾ ਹੈ, ਉਸ ਦੇ ਪੈਰ ਜ਼ਮੀਨ ਤੋਂ ਉੱਪਰ ਨਹੀਂ ਉੱਠ ਰਹੇ ਸਨ, ਲੇਕਿਨ ਤੇਰਾ ਕੱਦ ਬਿਲਕੁਲ ਮੁਨਾਸਿਬ ਹੈ। ਛੋਟੇ ਕੱਦ ਵਾਲੇ ਆਦਮੀ ਨੇ ਗਿੜਗਿੜਾ ਕੇ ਕਿਹਾ, ਗੁਨਾਹ ਕੀਤਾ ਲੰਬੇ ਕੱਦ ਵਾਲੇ ਆਦਮੀ ਨੇ ਤੇ ਫਾਂਸੀ ਉੱਪਰ ਛੋਟੇ ਕੱਦ ਵਾਲੇ ਨੂੰ ਚੜ੍ਹਾਇਆ ਜਾ ਰਿਹਾ ਹੈ। ਇਹ ਵੀ ਕੋਈ ਇਨਸਾਫ ਹੈ ਦੱਸੋ ਭਲਾ? ਚੋਰ ਅਗਰ ਲੰਬੇ ਕੱਦ ਦਾ ਹੈ ਤਾਂ ਉਸ ਦੇ ਪੈਰਾਂ ਥੱਲੇ ਇੱਕ ਟੋਆ ਖੁਦਵਾ ਦੇਵੋ, ਇਸ ਨਾਲ ਸਭ ਕੁਝ ਠੀਕ ਹੋ ਜਾਵੇਗਾ।
ਉਸ ਦੀ ਗੱਲ ਬਾਦਸ਼ਾਹ ਨੂੰ ਪਸੰਦ ਆਈ। ਬਾਦਸ਼ਾਹ ਨੇ ਇਸ ਤਰ੍ਹਾਂ ਹੀ ਕਰਨ ਦਾ ਹੁਕਮ ਕੀਤਾ। ਜਲਾਦ ਦੁਬਾਰਾ ਉਸ ਚੋਰ ਨੂੰ ਫੜ ਕੇ ਲੈ ਕੇ ਆਏ। ਉਹਨਾਂ ਨੇ ਉਸ ਨੂੰ ਫਾਂਸੀ ਦੇ ਫੰਦੇ ਥੱਲੇ ਖੜ੍ਹਾ ਕਰਕੇ ਗਲੇ ਵਿੱਚ ਫਾਂਸੀ ਦਾ ਫੰਦਾ ਪਾ ਦਿੱਤਾ ਅਤੇ ਪੈਰਾਂ ਥੱਲੇ ਟੋਆ ਪੁੱਟਣ ਲੱਗੇ। ਪਰ ਚੋਰ ਤਾਂ ਕਹੀ ਜਾ ਰਿਹਾ ਸੀ ਕਿ ਜਲਦੀ ਕਰੋ, ਮੈਨੂੰ ਦੇਰ ਹੋ ਰਹੀ ਹੈ, ਜਲਦੀ ਕਰੋ, ਮੈਨੂੰ ਦੇਰ ਹੋ ਰਹੀ ਹੈ। ਬਾਦਸ਼ਾਹ ਇਹ ਸੁਣ ਕੇ ਥੋੜ੍ਹਾ ਚੌਂਕ ਜਿਹੇ ਗਿਆ ਅਤੇ ਬੋਲਿਆ, ਉਹ ਤੂੰ ਮਰਨ ਦੇ ਲਈ ਐਨਾ ਕਿਉਂ ਕਾਹਲਾ ਹੈ? ਚੋਰ ਨੇ ਜਵਾਬ ਦਿੱਤਾ, ਹੁਣੇ-ਹੁਣੇ ਖਬਰ ਮਿਲੀ ਹੈ ਕਿ ਜੰਨਤ ਦਾ ਬਾਦਸ਼ਾਹ ਮਰ ਗਿਆ ਹੈ। ਉਸਨੇ ਮਰਦੇ ਸਮੇਂ ਇਹ ਵਸੀਅਤ ਕੀਤੀ ਹੈ ਕਿ ਜਿਹੜਾ ਆਦਮੀ ਸਭ ਤੋਂ ਪਹਿਲਾਂ ਜੰਨਤ ਵਿੱਚ ਦਾਖਲ ਹੋਵੇਗਾ, ਉਸ ਨੂੰ ਮੇਰੀ ਜਗ੍ਹਾ ਬਾਦਸ਼ਾਹ ਬਣਾਇਆ ਜਾਵੇ। ਉੱਥੇ ਬਾਦਸ਼ਾਹ ਦਾ ਤਖਤ ਹਲੇ ਖਾਲੀ ਹੈ। ਅਗਰ ਜਲਦੀ ਨਾਲ ਮੈਨੂੰ ਫਾਂਸੀ ਤੇ ਲਟਕਾਇਆ ਜਾਵੇ ਤਾਂ ਮੁਮਕਿਨ ਹੈ ਕਿ ਮੈਂ ਸਭ ਤੋਂ ਪਹਿਲਾਂ ਜੰਨਤ ਵਿੱਚ ਪਹੁੰਚ ਜਾਵਾਂਗਾ ਅਤੇ ਸ਼ਾਹੀ ਤਖਤ ਤੇ ਬੈਠ ਜਾਵਾਂਗਾ। ਇਹ ਸੁਣ ਕੇ ਬਾਦਸ਼ਾਹ ਦੇ ਦਿਲ ਵਿੱਚ ਲਾਲਚ ਅਤੇ ਚਾਹਤ ਦੀ ਅੱਗ ਭੜਕ ਉੱਠੀ। ਭਲਾ ਜੰਨਤ ਦਾ ਬਾਦਸ਼ਾਹ ਬਣਨਾ ਕੋਈ ਛੋਟੀ ਗੱਲ ਥੋੜ੍ਹਾ ਹੈ। ਲਿਹਾਜ਼ਾ ਉਸਨੇ ਫੌਰਨ ਜਲਾਦਾਂ ਨੂੰ ਹੁਕਮ ਕੀਤਾ ਕਿ ਚੋਰ ਨੂੰ ਰਿਹਾ ਕਰ ਦੇਵੋ ਅਤੇ ਮੈਨੂੰ ਫਾਂਸੀ ਉੱਪਰ ਚੜ੍ਹਾ ਦੇਵੋ। ਬਾਦਸ਼ਾਹ ਦੇ ਹੁਕਮ ਦੀ ਪਾਲਣਾ ਕੀਤੀ ਗਈ। ਨਤੀਜੇ ਵਜੋਂ ਮੂਰਖ ਬਾਦਸ਼ਾਹ ਨੂੰ ਫਾਂਸੀ ਉੱਪਰ ਚੜ੍ਹਾ ਦਿੱਤਾ ਗਿਆ। ਪਿਆਰੇ ਦੋਸਤੋ, ਇਹ ਫਰਜ਼ੀ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ, ਪਰ ਇਸ ਵਿੱਚ ਸਾਡੇ ਲਈ ਇੱਕ ਬਹੁਤ ਵੱਡਾ ਸਬਕ ਹੈ। ਬਹੁਤ ਸੋਹਣਾ ਕਿਹਾ ਹੈ ਕਿਸੇ ਨੇ ਕਿ 100 ਅਕਲਮੰਦ ਲੋਕਾਂ ਦੇ ਮਰਨ ਨਾਲ ਇੰਨਾ ਨੁਕਸਾਨ ਨਹੀਂ ਹੁੰਦਾ ਜਿੰਨਾ ਇੱਕ ਬੇਵਕੂਫ ਆਦਮੀ ਦੇ ਲੀਡਰ ਬਣਨ ਨਾਲ ਹੁੰਦਾ ਹੈ। ਕਿਉਂਕਿ ਅਗਰ ਬੇਵਕੂਫ ਆਦਮੀ ਲੀਡਰ ਬਣ ਗਿਆ ਤਾਂ ਉਹ ਕਿਸੇ ਵੀ ਸਿਸਟਮ ਨੂੰ ਤਹਿਸ ਨਹਿਸ ਕਰਕੇ ਰੱਖ ਦੇਵੇਗਾ, ਲੋਕਾਂ ਦਾ ਸਕੂਨ ਚਲਿਆ ਜਾਵੇਗਾ। ਕਿਉਂਕਿ ਅਨਪੜ੍ਹ, ਮੂਰਖ ਅਤੇ ਹੰਕਾਰੀ ਨੇਤਾ ਸਿਰਫ ਲੋਕਾਂ ਦੀ ਦੁੱਖ ਭਰੀ ਕਿਸਮਤ ਹੀ ਬਣਾਉਂਦੇ ਹਨ। ਪਰ ਦੂਸਰੇ ਪਾਸੇ ਚਤੁਰਾਈ ਨਾਲ ਮੂਰਖਤਾ ਉੱਤੇ ਵੀ ਜਿੱਤ ਹਾਸਲ ਕੀਤੀ ਜਾ ਸਕਦੀ ਹੈ। ਦੋਸਤੋ, ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਪਸੰਦ ਆਉਣ ਤੇ ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰਨਾ ਅਤੇ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।